ਸਾਬਕਾ ਕੈਬਨਿਟ ਮੰਤਰੀ ਸਰਦਾਰ ਫੌਜਾ ਸਿੰਘ ਸਰਾਰੀ ਵੱਲੋਂ ਹਲਕੇ ਅੰਦਰ ਬਣੀਆਂ ਨਵੀਆਂ ਗ੍ਰਾਮ ਪੰਚਾਇਤਾਂ ਦੀ ਮੀਟਿੰਗ ਬੀਡੀਪੀਓ ਦਫ਼ਤਰ ਗੁਰੂ ਹਰਸਹਾਇ ਵਿਖੇ ਕੀਤੀ ਗਈ। ਇਸ ਮੌਕੇ ਬੀਡੀਪੀਓ ਪ੍ਰਤਾਪ ਸਿੰਘ ਦੀ ਮੌਜੂਦਗੀ ਵਿੱਚ ਕਰੀਬ ਦਸ ਗ੍ਰਾਮ ਪੰਚਾਇਤਾਂ ਨੂੰ ਕਰੀਬ ਸੈਂਤੀ ਲੱਖ ਰੁਪਏ ਦੀ ਗ੍ਰਾਂਟ ਦੇ ਚੈੱਕ ਵੰਡੇ ਗਏ ਅਤੇ ਇਸ ਮੌਕੇ ਗੱਲਬਾਤ ਕਰਦਿਆਂ ਸਾਬਕਾ ਕੈਬਨਿਟ ਮੰਤਰੀ ਸਰਦਾਰ ਫੌਜਾ ਸਿੰਘ ਸਰਾਰੀ ਨੇ ਦੱਸਿਆ ਕਿ ਹਲਕੇ ਦੀਆਂ ਕਈ ਪੰਚਾਇਤਾਂ ਨੂੰ ਜਿਹੜੇ ਚੈੱਕ ਦਿੱਤੇ ਗਏ ਨੇ ਅਤੇ ਉਹਨਾਂ ਗ੍ਰਾਮ ਪੰਚਾਇਤਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਕੰਮ ਜਿਹੜਾ ਕੀ ਹੈ ਪਾਰਦਰਸ਼ੀ ਨਾਲ ਕੀਤਾ ਜਾਵੇ ਅਤੇ ਹਿਸਾਬ ਖਰਚ ਜੋ ਵੀ ਕੀਤਾ ਜਾਂਦਾ ਹੈ, ਉਸ ਨੂੰ ਜਿਹੜਾ ਕੀ ਹੈ ਪੂਰਾ ਪ੍ਰੋਪਰ ਵਰਕ ਜਿਹੜਾ ਕੀਤਾ ਜਾਂਦਾ, ਉਸ ਨੂੰ ਯਕੀਨੀ ਬਣਾਇਆ ਜਾਵੇ ਕਿ ਉਸ ਵਿੱਚ ਕੋਈ ਵੀ ਹੇਰ ਫੇਰ ਨਾ ਹੋਵੇ।
ਹਾਂਜੀ ਸਰ, ਅੱਜ ਪੰਚਾਇਤਾਂ ਨੂੰ ਚੈੱਕ ਵੀ ਦਿੱਤੇ ਗਏ ਨੇ ਤੇ ਤੁਸੀਂ ਬੀਡੀਪੀਓ ਦਫ਼ਤਰ ਮੀਟਿੰਗ ਵੀ ਕੀਤੀ ਹੈ, ਕੀ ਕਹਿਣਾ ਜੀ ਤੇ ਕੀ ਪੰਚਾਇਤਾਂ ਨੂੰ ਅਪੀਲ ਹੈ ਜੀ?
ਦਸ ਪੰਚਾਇਤਾਂ ਨੂੰ ਕਰੀਬ ਸੈਂਤੀ ਲੱਖ ਰੁਪਏ ਦੇ ਚੈੱਕ ਦਿੱਤੇ ਨੇ। ਉਹ ਮੀਟਿੰਗ 'ਚ ਹਦਾਇਤਾਂ ਕੀਤੀਆਂ ਕਿ ਇਹ ਲੋਕਾਂ ਦਾ ਪੈਸਾ, ਲੋਕ ਧਨ ਜਿਹੜਾ ਲੋਕਾਂ ਤੇ ਖਰਚ ਕੀਤਾ ਜਾਣਾ। ਜਿਸ ਤਰ੍ਹਾਂ ਦੀ ਸਕੀਮ ਹੈ, ਜਿਸ ਪੈਸਾ ਖਰਚ ਕੀਤਾ ਜਾਣਾ, ਕੁਝ ਪਾਣੀ ਦੇ ਸੀਗੇ, ਗੰਦੇ ਪਾਣੀ ਦਾ ਨਿਕਾਸ ਕਿਵੇਂ ਕਰਨਾ, ਕੁਝ ਹੋਰ ਗਲੀਆਂ ਨਾਲੀਆਂ ਦੇ ਵਾਸਤੇ ਸੀਗੇ। ਉਹ ਜਿਹੜੇ ਸਰਪੰਚ ਸਾਹਿਬਾਨ ਆਏ ਸੀ, ਉਹਨਾਂ ਨੂੰ ਇਹੀ ਹਦਾਇਤ ਕੀਤੀ ਹੈ ਕਿ ਜੋ ਕੁਝ ਇਸ ਤੋਂ ਪਹਿਲਾਂ ਹੋਇਆ, ਉਹੋ ਜਿਹਾ ਹੁਣ ਨਹੀਂ ਹੋਣਾ ਚਾਹੀਦਾ, ਕਿ ਜਿਹੜੇ ਪੈਸੇ ਆਏ ਨੇ ਉਹ ਪੂਰੇ ਦੇ ਪੂਰੇ ਜਿਸ ਮਕਸਦ ਲਈ ਆਏ ਨੇ ਉੱਥੇ ਖਰਚ ਹੋਣੇ ਚਾਹੀਦੇ। ਇਹ ਮੀਟਿੰਗ ਕੀਤੀ ਸੀ।
ਬਾਕੀ ਜਿਹੜੇ ਸਰ ਪੰਚਾਇਤਾਂ ਹੈਗੀਆਂ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਚੈੱਕ
ਹਾਂ, ਬਿਲਕੁਲ ਜੀ, ਬਿਲਕੁਲ। ਬਾਕੀ ਪੰਚਾਇਤਾਂ ਵਾਸਤੇ ਅ, ਪੈਸਾ ਦੋ ਤਰ੍ਹਾਂ, ਤਿੰਨ ਤਰ੍ਹਾਂ ਦਾ, ਜਿਸ ਤਰ੍ਹਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਵਿੱਤ ਕਮਿਸ਼ਨ, ਉਹ ਜਿਵੇਂ ਜਿਵੇਂ ਸਰਕਾਰੀ ਪੈਸਾ ਆਉਂਦਾ ਜਾਏਗਾ, ਉਸੇ ਤਰ੍ਹਾਂ ਵੰਡਿਆ ਜਾਏਗਾ। ਪਰ ਅੱਜ ਦਾ ਮਕਸਦ ਸੀ ਮੀਟਿੰਗ ਦਾ ਇਹੀ ਸੀ ਕਿ ਜਿਹੜੇ ਸਰਕਾਰੀ ਪੈਸੇ ਇਹਨਾਂ ਨੂੰ ਲੋਕਾਂ ਦਾ ਧਨ ਹੁੰਦਾ ਹੈ, ਲੋਕ ਧਨ ਤੇ ਖਰਚ ਕਰਨਾ। ਉਹਨਾਂ ਯਕੀਨ ਦਵਾਇਆ ਕਿ ਅਸੀਂ ਜਿਹੜੇ ਪੈਸੇ ਨੇ ਉਹ ਸਾਰੇ ਅ, ਸਹੀ ਕੰਮ ਤੇ ਲਾਵਾਂਗੇ।